Welcome to my channel. ਅੱਜ ਅਸੀਂ ਤਿੰਨ ਤਰ੍ਹਾਂ ਦੇ SANDWICH ਬਣਾਵਾਂਗੇ। ਇਹ ਤਿੰਨੋਂ ਤਰ੍ਹਾਂ ਦੇ SANDWICH ਜਿਹੜੇ ਹੋਣਗੇ, ਚੀਜ਼ SANDWICH ਹੋਣਗੇ। ਅਸੀਂ ਵੱਖਰਾ ਥੋੜਾ ਥੋੜਾ ਵਿੱਚ ਇਹਦੇ ਜ਼ਰੂਰ ਕਰਾਂਗੇ ਤਾਂ ਕਿ ਤਿੰਨ ਤਰ੍ਹਾਂ ਦੇ ਵੱਖਰੇ ਵੱਖਰੇ SANDWICH ਬਣ ਕੇ ਤਿਆਰ ਹੋ ਜਾਣ। ਹਾਂਜੀ, ਅਸੀਂ ਚੀਜ਼ ਸਲਾਈਸ ਲਏ ਆ, ਸਬਜ਼ੀਆਂ ਲਈਆਂ ਜਿਹਦੇ ਵਿੱਚ ਟਮਾਟਰ ਲਏ, ਸ਼ਿਮਲਾ ਮਿਰਚ ਲਈ ਆ ਔਰ ਹਰੀ ਮਿਰਚ ਲੈ ਲਈ ਆ ਅਸੀਂ, ਕੋਰਨ ਲਏ ਆ, ਪਿਆਜ਼ ਲਏ ਆ। ਅਸੀਂ ਇਹਨਾਂ ਨੂੰ ਹੁਣ ਬਰੀਕ ਬਰੀਕ ਕੱਟ ਲਵਾਂਗੇ ਤਾਂ ਕਿ SANDWICH ਦੇ ਵਿੱਚ ਇਹ ਅੱਛੀ ਤਰ੍ਹਾਂ ਪੈਕ ਹੋ ਜਾਣ। ਇਹਨਾਂ ਨੂੰ ਵੱਡਾ ਵੱਡਾ ਨਹੀਂ ਕੱਟਣਾ, ਬਹੁਤ ਬਰੀਕ ਬਰੀਕ ਕੱਟਣਾ ਹੈ। ਹਾਂਜੀ, ਇਹ ਜਿਹੜੇ SANDWICH ਆ ਬਹੁਤ ਜ਼ਿਆਦਾ ਟੇਸਟੀ ਬਣਨ ਵਾਲੇ ਆ। ਇਹਨਾਂ ਨੂੰ ਅਸੀਂ ਬੱਚਿਆਂ ਦੇ ਟਿਫਨ ਵਿੱਚ ਵੀ ਅਸੀਂ ਦੇ ਸਕਦੇ ਹਾਂ। ਅਸੀਂ ਹਲਕੀ ਫੁਲਕੀ ਭੁੱਖ ਵਿੱਚ ਕਦੋਂ ਵੀ ਖਾ ਸਕਦੇ ਹਾਂ ਬਣਾ ਕੇ। ਬਰੀਕ ਬਰੀਕ ਤੁਸੀਂ ਇਹ ਜਿਹੜੀ ਸਬਜ਼ੀ ਆ ਸਾਰੀ ਜਿਹੜੀ ਪਾਉਣੀ ਆ ਤੁਸੀਂ ਉਹ ਕੱਟਣੀ ਆ। ਅਗਰ ਤੁਹਾਡੇ ਕੋਲ ਬੀਨਸ ਵਗੈਰਾ ਜਾਂ ਕੁਛ ਹੋਰ ਸਬਜ਼ੀ ਹੈਗੀ ਆ, ਗਾਜਰ ਵਗੈਰਾ, ਉਹ ਵੀ ਕੱਟ ਸਕਦੇ ਆ ਤੁਸੀਂ। ਮੈਂ ਇਹਦੇ ਵਿੱਚ ਸ਼ਿਮਲਾ ਮਿਰਚ ਔਰ ਟਮਾਟਰ ਹੀ ਪਾ ਰਹੀ ਹਾਂ, ਪਿਆਜ਼ ਤਾਂ ਪਾਣਾ ਹੀ ਆ ਆਪਾਂ ਸਾਰਿਆਂ ਨੇ। ਹਾਂਜੀ, ਛੋਟੇ ਛੋਟੇ ਟੁਕੜਿਆਂ 'ਚ ਟਮਾਟਰ, ਸ਼ਿਮਲਾ ਮਿਰਚ ਔਰ ਪਿਆਜ਼ ਕੱਟ ਲਿਆ ਸੀ। ਮਿਰਚ ਵੀ ਜਿਹੜੀ ਆ ਛੋਟੇ ਛੋਟੇ ਟੁਕੜੇ 'ਚ ਕੱਟ ਲਈਏ। ਹਾਂਜੀ, ਅਸੀਂ ਚਾਰ ਸਲਾਈਸ ਬ੍ਰੈਡ ਦੇ ਲੈ ਲਏ। ਤੁਸੀਂ ਕੋਈ ਵੀ ਬ੍ਰੈਡ ਲੈ ਸਕਦੇ ਆ, ਬਰਾਊਨ ਲੈ ਸਕਦੇ ਆ ਜਾਂ ਕੁਛ ਵੀ, ਕੋਈ ਵੀ ਬ੍ਰੈਡ ਤੁਸੀਂ ਲੈ ਸਕਦੇ ਆ। ਮੈਂ ਇਹ ਬ੍ਰੈਡ ਦੇ ਚਾਰ ਪੀਸ ਲੈ ਲਏ ਆ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਮਿਓਨੀ ਲਗਾ ਲਾਂਗੇ। ਹਾਂਜੀ, ਤੁਸੀਂ ਇਸ ਤਰ੍ਹਾਂ ਈਵਨਲੀ ਸਪਰੈਡ ਕਰ ਲੈਣੀ ਹੈ। ਹਾਂਜੀ, ਮਿਓਨੀ ਲਗਾ ਲਈ ਹੈ। ਹੁਣ ਤੁਸੀਂ ਇਹਦੇ ਉੱਤੇ ਜਿਹੜੀ ਵੀ ਤੁਸੀਂ ਸਬਜ਼ੀ ਪਾਉਣਾ ਚਾਹੁੰਦੇ ਆ ਉਹ ਪਾ ਸਕਦੇ ਆ। ਥੋੜਾ ਜਿਹਾ ਟਮਾਟਰ ਪਾ ਲਈਏ, ਥੋੜਾ ਜਿਹਾ ਅਸੀਂ ਪਿਆਜ਼ ਪਾ ਲਾਂਗੇ। ਹਾਂਜੀ, ਹੁਣ ਤੁਸੀਂ ਹਰੀ ਮਿਰਚ ਜਿਹੜੀ ਆ ਉਹ ਪਾ ਲਓ। ਹਾਂਜੀ, ਸਬਜ਼ੀਆਂ ਵਗੈਰਾ ਪਾ ਕੇ ਹੁਣ ਅਸੀਂ ਇੱਕ ਸਲਾਈਸ ਰੱਖਾਂਗੇ। ਚੀਜ਼ ਦਾ ਸਲਾਈਸ ਇਸ ਤਰ੍ਹਾਂ ਰੱਖ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਕੋਰਨ ਪਾ ਲੈਣੇ ਆ। ਕੋਰਨ ਤੁਸੀਂ ਵੱਧ ਘੱਟ ਪਾ ਸਕਦੇ ਆ। ਕਈ ਵਾਰੀ ਕੋਰਨ ਕਿਸੇ ਨੂੰ ਘੱਟ ਪਸੰਦ ਹੁੰਦੇ, ਕਿਸੇ ਨੂੰ ਜ਼ਿਆਦਾ, ਉਸ ਹਿਸਾਬ ਨਾਲ ਤੁਸੀਂ ਇਹਨੂੰ ਪਾ ਲੈਣਾ ਹੈ। ਹੁਣ ਅਸੀਂ ਥੋੜਾ ਜਿਹਾ ਔਰਗੈਨੋ ਪਾ ਲੈਣਾ ਹੈ। ਔਰਗੈਨੋ ਪਾਉਣ ਤੋਂ ਬਾਅਦ ਥੋੜੇ ਚਿੱਲੀ ਫਲੇਕ ਪਾ ਲੈਣੇ ਆ। ਇਹ ਚਿੱਲੀ ਫਲੇਕ ਜਿਹੜੇ ਮੈਂ ਘਰ ਤਿਆਰ ਕੀਤੇ ਆ, ਇਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਪਾ ਸਕਦੇ ਆ। ਲਾਸਟ ਦੇ ਵਿੱਚ ਤੁਸੀਂ ਇਸ ਤਰ੍ਹਾਂ ਪ੍ਰੈਸ ਕਰ ਦੇਣਾ ਥੋੜਾ ਜਿਹਾ। ਹਾਂਜੀ, ਅਸੀਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਘਿਓ ਪਾ ਲੈਣਾ। ਮੈਂ ਇੱਥੇ ਦੇਸੀ ਘਿਓ ਲੈ ਰਹੀ ਹਾਂ, ਤੁਸੀਂ ਕੋਈ ਵੀ ਆਇਲ ਲੈ ਸਕਦੇ ਆ। ਸਾਰੇ ਪਾਸੇ ਇਸ ਤਰ੍ਹਾਂ ਫੈਲਾ ਲੈਣਾ ਹੈ ਤਾਂ ਕਿ ਅੱਛੀ ਤਰ੍ਹਾਂ ਫੈਲ ਸਕੇ ਔਰ SANDWICH ਜਿਹੜਾ ਉਹਨੂੰ ਸਾਰੇ ਪਾਸੇ ਲੱਗ ਸਕੇ। ਹੁਣ ਅਸੀਂ SANDWICH ਜਿਹੜਾ ਇਹਦੇ ਵਿੱਚ ਰੱਖ ਦੇਵਾਂਗੇ। ਹਾਂਜੀ, ਦੋ ਤਿੰਨ ਮਿੰਟ ਲਈ ਇਹਨੂੰ ਇਸ ਤਰ੍ਹਾਂ ਢੱਕ ਦੇਵਾਂਗੇ। ਹਾਂਜੀ, ਅੱਗ ਜਿਹੜੀ ਹੈ ਤੁਸੀਂ ਸਲੋ ਹੀ ਰੱਖਣੀ ਹੈ। ਹਾਂਜੀ, ਦੋ ਤਿੰਨ ਮਿੰਟ ਤੋਂ ਬਾਅਦ ਅਸੀਂ ਪਹਿਲਾਂ ਇਹ ਚੈੱਕ ਕਰ ਲਈਏ ਕਿ ਨੀਚੋਂ ਇਹ ਪੱਕ ਚੁੱਕਿਆ, ਫਿਰ ਇਹਦੀ ਸਾਈਡ ਜਿਹੜੀ ਹੈ ਚੇਂਜ ਕਰ ਸਕਦੇ ਹਾਂ ਆਪਾਂ। ਹਾਂਜੀ, ਗੋਲਡਨ ਪੱਕ ਚੁੱਕਿਆ। ਹੁਣ ਅਸੀਂ ਦੂਸਰੀ ਸਾਈਡ ਚੇਂਜ ਕਰ ਲਾਂਗੇ। ਇਹ ਜਿਹੜਾ ਇੱਧਰ ਘਿਓ ਆ ਸਾਡਾ, ਇਹਨੂੰ ਅਸੀਂ ਇਸ ਤਰ੍ਹਾਂ ਨਾਲ ਲਗਾ ਲਾਂਗੇ ਔਰ ਫਿਰ ਇਹਨੂੰ ਦੋ ਮਿੰਟ ਲਈ ਸੇਕਣ ਵਾਸਤੇ ਛੱਡ ਦਾਂਗੇ। ਹਾਂਜੀ, ਜਿਹੜਾ ਚੀਜ਼ ਹੈ ਮੈਲਟ ਹੋ ਰਿਹਾ ਹੈ। ਇਸ ਸਮੇਂ ਤੁਸੀਂ ਇਹਨੂੰ ਢੱਕਣਾ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜਾ ਇਹ ਚੀਜ਼ ਹੈ ਫਿਰ ਹੀ ਮੈਲਟ ਹੋਊਗਾ। ਸਾਡਾ ਜਿਹੜਾ SANDWICH ਆ ਬਣ ਕੇ ਰੈਡੀ ਹੋ ਗਿਆ। ਦੇਖੋ, ਇਸ ਤਰ੍ਹਾਂ ਇਧਰੋਂ ਵੀ ਬਰਾਊਨ ਹੋ ਗਿਆ। ਹੁਣ ਅਸੀਂ ਇਹਨੂੰ ਉਤਾਰ ਲਾਂਗੇ। ਅਸੀਂ ਅਗਲਾ SANDWICH ready ਕਰ ਲਈਏ। ਇਹ ਅਸੀਂ ਸੇਜਵਾਨ ਸੌਸ ਲਾਈ ਆ, ਸੇਜਵਾਨ ਸੌਸ ਅਸੀਂ ਲਗਾ ਲਈ ਹੈ। ਉਸ ਤੋਂ ਬਾਅਦ ਤੁਸੀਂ ਜਿਹੜੀਆਂ ਸਬਜ਼ੀਆਂ ਕੱਟੀਆਂ ਆ ਉਹ ਫੈਲਾ ਲੈਣੀਆਂ। ਹਾਂਜੀ, ਹੁਣ ਅਸੀਂ ਸਲਾਈਸ ਜਿਹੜਾ ਆ ਲਗਾ ਦੇਵਾਂਗੇ। ਹਾਂਜੀ, ਸਲਾਈਸ ਅਸੀਂ ਇਸ ਤਰ੍ਹਾਂ ਰੱਖ ਦੇਣਾ ਹੈ। ਉਸ ਤੋਂ ਬਾਅਦ ਅਸੀਂ ਦੂਸਰਾ ਬ੍ਰੈਡ ਦਾ ਜਿਹੜਾ ਪੀਸ ਹੈ ਉੱਤੇ ਲਗਾ ਦੇਵਾਂਗੇ। ਪੈਨ ਨੂੰ ਫਿਰ ਅਸੀਂ ਥੋੜਾ ਜਿਹਾ ਗਰੀਸ ਕਰ ਲਾਂਗੇ ਘਿਓ ਦੇ ਨਾਲ। ਇਸ ਤਰ੍ਹਾਂ ਅਸੀਂ ਰੱਖ ਕੇ ਇਹਨੂੰ ਫਿਰ ਅਸੀਂ ਢੱਕ ਦੇਵਾਂਗੇ। ਸਾਡਾ ਜਿਹੜਾ SANDWICH ਹੈ ਉਹ ਬਿਲਕੁਲ ਪੱਕ ਕੇ ਤਿਆਰ ਆ। ਹਾਂਜੀ, ਚੀਜ਼ ਜਿਹੜਾ ਹੈ ਬਾਹਰ ਆ ਰਿਹਾ ਹੈ। ਹੁਣ ਅਸੀਂ ਥਰਡ ਵਾਲਾ ਬਣਾਵਾਂਗੇ। ਤੀਸਰੀ ਤਰ੍ਹਾਂ ਦਾ ਅਸੀਂ SANDWICH ਤਿਆਰ ਕਰਾਂਗੇ, ਬਿਲਕੁਲ ਜਿਹੜੀ ਘਰ ਵਿੱਚ ਚੀਜ਼ ਹੈ ਉਹਦੇ ਨਾਲ ਹੀ। ਸਭ ਤੋਂ ਪਹਿਲਾਂ ਅਸੀਂ ਮਿਓਨੀ ਲਗਾ ਲਵਾਂਗੇ। ਉਹ ਮਿਓਨੀ ਲਗਾਉਣ ਤੋਂ ਬਾਅਦ ਜਿਹੜੀ ਮੇਥੀ ਹੈ ਸੁਕਾਈ ਘਰ ਦੇ ਵਿੱਚ, ਉਹ ਅਸੀਂ ਲਗਾਵਾਂਗੇ। ਇਸ ਤਰ੍ਹਾਂ ਇੱਕ ਲੇਅਰ ਸਬਜ਼ੀਆਂ ਰੱਖਾਂਗੇ। ਟਮਾਟਰ ਪਾਉਣ ਤੋਂ ਬਾਅਦ ਸਵੀਟ ਕੋਰਨ ਪਾ ਲਾਂਗੇ। ਟਮਾਟੋ ਕੈਚਅਪ ਪਾ ਕੇ ਥੋੜਾ ਚਾਟ ਮਸਾਲਾ, ਉਸ ਤੋਂ ਬਾਅਦ ਹਰੀ ਮਿਰਚ ਇੱਕ ਸਲਾਈਸ। ਹਾਂਜੀ, ਇੱਕ ਸਲਾਈਸ ਰੱਖ ਕੇ ਹੁਣ ਅਸੀਂ ਚਿੱਲੀ ਫਲੇਕ ਜਿਹੜੇ ਆ ਉਹ ਪਾਵਾਂਗੇ। ਥੋੜਾ ਜਿਹਾ ਔਰਗੈਨੋ ਪਾਵਾਂਗੇ।
ਇਹ ਸਾਡਾ ਅਲੱਗ ਤਰ੍ਹਾਂ ਦਾ SANDWICH ਬਣ ਕੇ ਤਿਆਰ ਹੋਊਗਾ, ਜਿਹਦੇ ਵਿੱਚ ਸਾਰੀਆਂ ਚੀਜ਼ਾਂ ਅਸੀਂ ਆਪਣੀਆਂ ਘਰ ਦੀਆਂ ਪਾ ਸਕਦੇ ਹਾਂ, ਜੋ ਵੀ ਘਰ ਵਿੱਚ ਹੁੰਦਾ ਆ। ਫਿਰ ਥੋੜਾ ਜਿਹਾ ਅਸੀਂ ਗਰੀਸ ਕਰ ਲੈਣਾ ਹੈ। ਹਲਕਾ ਜਿਹਾ ਘਿਓ ਪਾ ਕੇ ਥੋੜਾ ਜਿਹਾ ਗਰੀਸ ਕਰ ਲੈਣਾ ਹੈ। ਗਰੀਸ ਕਰਕੇ ਜਿਹੜਾ ਸਾਡਾ ਤੀਸਰਾ SANDWICH ਆ, ਉਹ ਵੀ ਅਸੀਂ ਵਿੱਚ ਰੱਖ ਦੇਣਾ। ਹਲਕਾ ਜਿਹਾ ਅਸੀਂ ਪ੍ਰੈਸ ਕਰਨਾ ਹੈ। ਪ੍ਰੈਸ ਕਰਨ ਤੋਂ ਬਾਅਦ ਇਹਨੂੰ ਢੱਕ ਕੇ ਦੋ ਤਿੰਨ ਮਿੰਟ ਲਈ ਰੱਖਾਂਗੇ। ਹਾਂਜੀ, ਤੁਸੀਂ ਇਸ ਤਰ੍ਹਾਂ ਵੀ ਇੰਜੋਏ ਕਰ ਸਕਦੇ ਆ, ਇਹਨੂੰ ਪੀਸਿਸ ਕਰਕੇ ਵੀ ਇੰਜੋਏ ਕਰ ਸਕਦੇ। ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਮੇਰੇ ਤਿੰਨ ਤਰ੍ਹਾਂ ਦੇ ਚੀਜ਼ SANDWICH, ਕਮੈਂਟ ਕਰਕੇ ਦੱਸਣਾ। Thank you.